ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਆਪਣਾ ਜੀ ਕੱਲ੍ਹ ਵਾਲਾ ਵਲੋਗ ਆ ਜਿਹੜਾ ਅੱਧਾ ਰਹਿ ਗਿਆ ਸੀ, ਕਿਉਂਕਿ ਵੀਡੀਓ ਲੰਬੀ ਹੋ ਗਈ ਸੀ, ਇਸ ਕਰਕੇ ਆਪਾਂ ਸਾਗ ਵਾਲੀ ਵੀਡੀਓ ਜਿਹੜੀ ਅੱਜ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਮੰਮੀ ਲੱਗਿਆ ਸਾਗ ਚੀਰਨ, ਤੇ ਮੇਥੇ ਥੋੜ੍ਹੇ ਚੀਰ ਲਏ ਸੀ ਪਹਿਲਾਂ, ਥੋੜ੍ਹੇ ਹੀ ਰਹਿ ਗਏ। ਤੇ ਪਾਲਕ ਸਾਗ ਆਪਣੇ ਘਰ ਦਾ ਚੀਰ ਲਵਾਂਗੇ। ਤੇ ਲਸਣ ਤੇ ਅਦਰਕ ਮੈਂ ਰੱਖ ਲਿਆ ਛਿੱਲ ਕੇ, ਤੇ ਹਰੀਆਂ ਮਿਰਚਾਂ ਗ੍ਰਾਈਂਡਰ 'ਚ ਗ੍ਰਾਈਂਡ ਕਰਕੇ ਪਾ ਲਾਂਗੇ। ਪਹਿਲਾਂ ਵਾਲੇ ਟਾਈਮ 'ਚ ਸਾਗ ਦੇ ਵਿੱਚ ਕਾਫੀ ਕੁਛ ਪੈ ਜਾਂਦਾ ਸੀ, ਬਾਥੂ ਤੇ ਸੇਜਾ, ਹੋਰ ਕੀ ਹੁੰਦਾ ਸੀ ਮੰਮਾ? ਮੇਥੀ ਹੈ ਨਾ, ਹਾਂ, ਹੋਰ ਵੀ ਧਨੀਆ,
ਪਾਲਕ, ਮੇਥੀ, ਧਨੀਆ। ਧਨੀਆ ਤਾਂ ਹੁਣ ਵੀ ਪੈ ਜਾਂਦਾ।
ਹਮ, ਸੇਜਾ ਉਹਨਾਂ ਦਾ ਪਾ ਲੈਂਦੇ ਸੀ ਹੈ ਨਾ, ਗਾਜਰਾਂ ਦਾ ਹੈ ਨਾ, ਤੇ ਵਧੀਆ ਬਣ ਜਾਂਦਾ ਸੀ ਘੁਲ ਕੇ।
ਗਾਜਰਾਂ ਦਾ।
ਹੁਣ ਤਾਂ ਜ਼ਿਆਦਾਤਰ ਪਾਲਕ, ਮੇਥੇ, ਧਨੀਆ ਵਗੈਰਾ ਹੋ ਜਾਂਦਾ, ਤੇ ਬਾਥੂ ਹੁਣ ਬਹੁਤ ਘੱਟ ਮਿਲਦਾ ਹੈ ਨਾ, ਖੱਤਿਆਂ ਖੁੱਤਿਆਂ ਜਿਹਾਂ 'ਚੋਂ ਤਾਂ ਮਿਲ ਜਾਂਦਾ, ਘੱਟ ਮਿਲਦਾ ਹੈ ਨਾ।
ਮਿਲਦਾ ਨੀ।
ਸ਼ਹਿਰਾਂ 'ਚ ਪਈਆਂ ਹੁੰਦੀਆਂ ਨਾ ਸਬਜ਼ੀ ਵਾਲੇ ਦੁਕਾਨਾਂ ਦੇ ਉੱਤੇ ਗੁੱਟੀਆਂ ਮੇਥੇ ਦੀਆਂ, ਮੇਥਿਆਂ ਦੀਆਂ ਹੈ ਨਾ,
ਬਾਥੂ।
ਬਾਥੂ ਦੀਆਂ, ਸੋਰੀ, ਹਾਂ ਬਾਥੂ ਦੀਆਂ। ਚਲੋ ਜੀ, ਮੈਂ ਤਾਂ ਜੀ ਚਾਕੂ ਨਾਲ ਕੱਟਦੀ ਹੁੰਦੀ ਹਾਂ ਸਾਗ, ਤੇ ਮੰਮੀ ਇੱਦਾਂ ਦਾਤ ਨਾਲ ਕੱਟ ਲੈਂਦੇ ਆ। ਦਾਤ ਨਾਲ ਸੌਖਾ ਲੱਗਦਾ ਇਹਨਾਂ ਨੂੰ ਕੱਟਣਾ, ਤੇ ਮੈਨੂੰ ਚਾਕੂ ਨਾਲ ਸੌਖਾ ਲੱਗਦਾ ਕੱਟਣਾ। ਸਿਮਰ ਸਿੰਘ ਜੀ ਆ ਗਏ ਨੇ ਸਕੂਲੋਂ ਜੀ, ਲੱਗੇ ਹੋਏ ਨੇ ਹੁਣ ਟੀ ਵੀ ਦੇਖਣ। ਇੱਥੇ ਚੀਰ ਲੈਣਾ ਮੰਮੀ ਸਾਗ, ਫਿਰ ਚੁੱਲ੍ਹੇ 'ਚ ਮਚਾਉਂਦੇ ਆ ਜੀ ਅੱਗ, ਤੇ ਫਿਰ ਆਪਾਂ ਬਣਾਉਂਦੇ ਹਾਂ ਅੱਜ ਸਾਗ ਨਾਲ ਮੱਕੀ ਦੀ ਰੋਟੀ। ਪਹਿਲਾਂ ਧੋ ਲਿਆ ਸੀ ਆਪਾਂ ਨੇ, ਫਿਰ ਉਹ ਤੋਂ ਬਾਅਦ 'ਚ ਆਪਾਂ ਕੱਟਦੇ ਕੱਟਣ ਲੱਗੇ ਹਾਂ। ਕਈ ਆ ਜਿਹੜਾ ਪਹਿਲਾਂ ਚੀਰ ਲੈਂਦੇ ਨੇ ਫਿਰ ਧੋਂਦੇ ਨੇ ਉਹਨੂੰ। ਅਸੀਂ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਸੀ, ਫਿਰ ਆਪਾਂ ਚੀਰਨ ਲੱਗੇ ਹਾਂ। ਲਓ ਜੀ, ਇੱਥੇ ਆਪਾਂ ਕਰ ਲਈਏ ਗ੍ਰਾਈਂਡਰ ਦੇ ਨਾਲ ਅਦਰਕ, ਲਸਣ ਤੇ ਹਰੀਆਂ ਮਿਰਚਾਂ ਗ੍ਰਾਈਂਡ। ਹਲੇ ਆਪਾਂ ਇੱਧਰ ਭਾਂਡੇ ਵੀ ਮਾਂਜਣੇ ਪਏ ਨੇ, ਭਾਂਡਿਆਂ ਦਾ ਗੱਡਾ ਲੱਗਿਆ ਪਿਆ ਦੁਪਹਿਰ ਦਿਆਂ ਦਾ। ਤੇ ਪਹਿਲਾਂ ਇਹਨੂੰ ਕਰਦੇ ਹਾਂ ਗ੍ਰਾਈਂਡ ਸਾਗ ਦੇ ਵਿੱਚ ਪਾਉਣ ਲਈ। ਨਮਕ ਆਪਾਂ ਬਾਅਦ 'ਚ ਪਾਵਾਂਗੇ ਸਾਗ 'ਚ।
ਲਓ ਜੀ, ਇਹ ਹੋ ਗਿਆ ਗ੍ਰਾਈਂਡ। ਤੇ ਨਾ ਸੁੱਖ ਬਲੌਗ ਵਾਲੇ ਦੀਦੀ ਨੇ ਜਿਹੜੇ, ਉਹਨਾਂ ਨੇ ਸਾਗ ਬਣਾਇਆ ਸੀ ਤੇ ਕੁੰਡੇ ਸੋਟੇ ਕੁੱਟ ਕੇ ਮਸਾਲਾ ਕੁੱਟਿਆ ਸੀ ਉਹਨਾਂ ਨੇ, ਤੇ ਉਹਦਾ ਵੀ ਟੇਸਟ ਬਹੁਤ ਵਧੀਆ ਆਉਂਦਾ ਸਾਗ ਦੇ ਵਿੱਚੋਂ। ਤੇ ਆਪਾਂ ਇਹਦੇ ਨਾਲ ਹੀ ਪੀਸ ਲਿਆ, ਕੁੰਡੇ ਸੋਟੇ ਵਿੱਚ ਕਰਿਆ ਨਹੀਂ ਫਿਰ ਆਪਾਂ। ਇਹਦਾ ਵੀ ਟੇਸਟ ਵਧੀਆ ਆਉਂਦਾ ਵਾ ਤੇ ਬਿਲਕੁਲ ਫਾਈਨ ਪੀਸਿਆ ਜਾਂਦਾ ਵਾ ਇਹ। ਤੇ ਲਓ ਜੀ, ਕੱਢ ਲਈਏ। ਬਸ ਉੱਧਰ ਸਾਗ ਆ ਜਿਹੜਾ ਮੰਮੀ ਦਾ ਥੋੜ੍ਹਾ ਜਿਹਾ ਰਹਿ ਗਿਆ ਤੇ ਚੀਰ ਲਿਆ ਬਸ। ਉਹ ਦੇਖੋ ਉੱਧਰ ਭੈਣ ਜੀ ਬੈਠੇ। ਸਾਗ ਖਾਣਾ ਤੈਂ? ਹਾਂਜੀ, ਸਾਗ ਖਾਣਾ ਵਾ? ਜੀਭ ਕੱਢੀ ਬੈਠੀ ਹੈ ਮੰਮੀ।
ਹੂੰ।
ਹਾਂ
ਜੀ ਤਾਂ ਪਾਸਾ ਨਿਕਲ ਹੀ ਜਾਈ।
ਹਾਂ, ਮਰ ਗਈ ਸੀ ਹਨਾ, ਬਚ ਗਈ। ਸੌ ਪੀਸ ਹੀ ਆ ਇੱਕ ਤਰ੍ਹਾਂ ਨਾਲ ਇਹ ਤਾਂ।
ਹਾਂ।
ਬੈਠੀ ਨਾ ਕੋਈ ਵੀ ਕੰਮ ਕਰੋ ਰਸੋਈ 'ਚ, ਇਹਨੇ ਨਾਲ ਹੀ ਬੈਠੇ ਰਹਿਣਾ ਹੁੰਦਾ, ਐ ਦੇਖੀ ਜਾਊਗੀ ਬੈਠੀ ਬਸ।
ਬੱਚਿਆਂ ਵਾਂਗੂ ਪਿਆਰ।
ਹਾਂ, ਬੱਚਿਆਂ ਵਾਂਗੂ ਪਿਆਰ ਲੈਂਦੀ ਹੈ। ਨਹੀਂ ਨਹੀਂ ਕਰਨੀ ਆ, ਦੇਖਿਓ ਇਹਨੇ ਭੱਜ ਜਾਣਾ ਹੁਣ। ਨਹੀਂ ਨਹੀਂ ਕਰਾ ਦਈਏ। ਉਹ ਦੇਖੋ ਡਰ ਗਈ ਹੁਣ, ਉਹ ਭੱਜ ਗਈ। ਨਹਾਉਣ ਤੋਂ ਤਾਂ ਬਹੁਤ ਚੱਲਦੀ ਆ ਇਹ। ਚਲੋ ਜੀ, ਚੀਰ ਲਈਏ ਸਾਗ ਤੇ ਫਿਰ ਚੁੱਲ੍ਹੇ 'ਚ ਮਚਾਉਂਦੇ ਆ ਅੱਗ, ਬਣਾਉਂਦੇ ਆ ਜੀ ਸਾਗ। ਲਓ ਜੀ, ਇੱਧਰ ਮੰਮੀ ਨੇ ਚੀਰ ਕੇ ਸਾਰਾ ਸਾਗ ਆਪਣਾ ਚੁੱਲ੍ਹੇ ਤੇ ਧਰਤਾ, ਆਪਦੀ ਡਿਊਟੀ ਆ ਜਿਹੜੀ ਨਿਭਾ ਦਿੱਤੀ ਆ। ਬਸ ਹੁਣ ਸਾਡੀ ਵਾਰੀ ਆ ਸਾਂਭਣ ਦੀ। ਤੇ ਆਲਣ ਉਲਣ ਮੈਂ ਹੀ ਪਾਉਂਗੀ ਬਸ। ਲੂਣ ਮਿਰਚ ਪਾ ਗਏ ਨੇ ਮੰਮੀ, ਥੋੜ੍ਹਾ ਜਿਹਾ ਵਿੱਚ ਸਰ੍ਹੋਂ ਦਾ ਤੇਲ ਪਾਇਆ ਆਪਾਂ ਇਹਦੇ ਤੇ, ਤਾਂ ਜੋ ਉਬਲੇ ਨਾ, ਤੇ ਇਹਦੇ ਨਾਲ ਪੇਟ 'ਚ ਗੈਸ ਵਗੈਰਾ ਵੀ ਨਹੀਂ ਬਣਦੀ ਹੈਗੀ ਜੇ ਆਪਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਦਿੰਦੇ ਹਾਂ ਸਾਗ ਦੇ ਵਿੱਚ। ਲਓ ਜੀ, ਬਸ ਸਾਗ ਆਪਣਾ ਘੰਟੇ ਕੁ ਤੱਕ ਬਣ ਹੀ ਜਾਣਾ ਵਾ, ਅੱਗ ਮੱਚੀ ਜਾਊਗੀ ਥੱਲੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਸਾਗ ਧਰ ਕੇ ਕੋਠੇ ਤੇ ਝਾੜੂ ਲਗਾਉਣ, ਕਿਉਂਕਿ ਇੱਧਰ ਕਿਸੇ ਨੇ ਨਾ ਪਰਾਲੀ ਨੂੰ ਅੱਗ ਲਗਾਈ ਸੀ ਤੇ ਉਹਦੇ ਕਰਕੇ ਨਾ ਸਾਰੇ ਜਿਹੜਾ ਵਿਹੜੇ ਦੇ ਵਿੱਚ ਨਾ
ਬਸ ਆਸਤੇ ਆਸਤੇ ਬੱਚੀ ਜਾਣਗੇ। ਆਸਤੇ ਆਸਤੇ ਬੱਚੀ ਜਾਣ।
ਉਹ ਆ ਗਏ ਨੇ, ਕੀ ਕਹਿੰਦੇ ਹੁੰਦੇ ਨੇ, ਉੱਡ ਕੇ ਨਾ ਕਾਲਾ ਕਾਲਾ ਜਿਹਾ ਆ ਗਿਆ ਫੂਸ ਜਿਹਾ। ਸਵੇਰੇ ਤਾਂ ਮੈਂ ਵਿਹੜਾ ਧੋਤਾ ਸੀ ਤੇ ਹੁਣ ਕੋਠੇ ਤੇ ਬਹੁਤ ਜ਼ਿਆਦਾ ਹੋਇਆ ਪਿਆ। ਫਿਰ ਮੈਂ ਕਿਹਾ ਵੀ ਚਲੋ ਸਿੰਬਰ ਦਿੰਦੇ ਹਾਂ, ਕੋਠੇ ਸਾਫ਼ ਕਰ ਦਿੰਦੇ ਹਾਂ, ਫਿਰ ਜੇ ਹਵਾ ਹੁਵਾ ਚੱਲ ਪਈ ਫਿਰ ਉਹੀ ਸਾਰਾ ਥੱਲੇ ਆਊਗਾ ਉੱਡ ਉੱਡ ਕੇ। ਇੱਧਰ ਆਪਣਾ ਸਾਗ ਆ ਜਿਹੜਾ ਰਿੱਝੀ ਜਾਊਗਾ। ਤੇ ਲੋ ਜੀ, ਆਪਾਂ ਚੱਲਦੇ ਹਾਂ ਕੋਠੇ ਤੇ ਅੱਗ ਮਚਾ ਕੇ ਪਾਥੀ ਲਾ ਦਿੰਦੇ ਹਾਂ ਥੋੜ੍ਹੀ ਜਿਹੀ ਹੋਰ।
ਲਓ ਜੀ। ਲਓ ਜੀ, ਇੱਥੇ ਸ਼ਾਮ ਦੇ ਸਾਢੇ ਛੇ ਵੱਜ ਗਏ ਸੀ, ਸਾਗ ਆਪਣਾ ਬਣ ਗਿਆ ਸੀ ਤੇ ਆਪਾਂ ਚੁੱਲ੍ਹੇ ਤੋਂ ਸਾਗ ਆ ਜਿਹੜਾ ਲਿਆ ਕੇ ਰਸੋਈ 'ਚ ਗੈਸ 'ਤੇ ਰੱਖ ਦਿੱਤਾ ਸੀ ਤੇ ਆਪਾਂ ਘੋਟਣੇ ਨਾਲ ਚੰਗੀ ਤਰ੍ਹਾਂ ਘੋਟ ਲਿਆ ਸੀ ਸਾਗ। ਸਾਡੇ ਘਰ ਦੇ ਵੈਸੇ ਥੋੜ੍ਹਾ ਜਿਹਾ ਪਤਲਾ ਹੀ ਖਾਂਦੇ ਆ ਸਾਗ ਤੇ ਸਾਗ ਬਹੁਤ ਟੇਸਟੀ ਬਣ ਕੇ ਤਿਆਰ ਹੋਇਆ ਸੀ। ਤੇ ਬਸ ਨਾਲ ਹੀ ਹੁਣ ਆਪਾਂ ਮੱਕੀ ਦੀ ਰੋਟੀ ਹੈ ਜਿਹੜੀ ਬਣਾ ਲੈਣੀ ਆ ਜੀ। ਤੇ ਪਲੀਜ਼ ਰਿਕੁਐਸਟ ਹੈ ਜੀ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਆ ਕਰੋ ਜੀ ਤੇ ਸਪੋਰਟ ਕਰਿਆ ਕਰੋ ਆਪਾਂ ਨੂੰ ਫੁੱਲ ਜੀ, ਤੇ ਆਪਾਂ ਵੀ ਤੁਹਾਨੂੰ ਫੁੱਲ ਸਪੋਰਟ ਦੇਵਾਂਗੇ ਜੀ। ਤੇ ਬਾਕੀ ਜੋ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਉਂਦੇ ਆ ਜੀ, ਪਹਿਲੀ ਵਾਰ ਵੀਡੀਓ ਦੇਖਦੇ ਆ, ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ ਤੇ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਲਓ ਜੀ, ਇੱਥੇ ਮੈਂ ਨਾ ਕਣਕ ਤੇ ਮੱਕੀ ਦਾ ਆਟਾ ਮਿਕਸ ਕਰਕੇ ਤੇ ਆਟਾ ਗੁੰਨ ਕੇ ਰੱਖ ਲਿਆ ਸੀ ਤੇ ਫਿਰ ਆਪਾਂ ਚੁੱਲ੍ਹੇ ਤੇ ਬਣਾਉਂਦੇ ਆ ਜੀ ਰੋਟੀ। ਲਓ ਜੀ, ਇੱਥੇ ਆਪਾਂ ਲੱਗ ਗਏ ਸੀ ਰੋਟੀ ਬਣਾਉਣ ਚੁੱਲ੍ਹੇ ਤੇ। ਅੱਜ ਚੁੱਲ੍ਹੇ ਤੇ ਨੇ ਬਣਾਉਣ ਕਰਕੇ ਰੋਟੀ ਨਾ ਬਾਹਰ ਹਨੇਰਾ ਜ਼ਿਆਦਾ ਹੋ ਜਾਂਦਾ, ਹੁਣ ਜਲਦੀ ਉਹ ਛੇ ਕੁ ਵਜੇ ਹੀ ਉਹ ਦਿਨ ਜਿਹਾ ਜਿਹੜਾ ਛੁਪਣਾ ਸ਼ੁਰੂ ਹੋ ਜਾਂਦਾ ਏ। ਤੇ ਅੱਜ ਆਪਾਂ ਚੁੱਲ੍ਹੇ 'ਤੇ ਰੋਟੀ ਲਾਉਣ ਕਰਕੇ ਹਨੇਰਾ ਹੋ ਗਿਆ ਸੀ, ਹਨੇਰਾ ਹਨੇਰਾ ਲੱਗ ਰਿਹਾ ਸੀ, ਕਿਉਂਕਿ ਅੱਗੇ ਤਾਂ ਆਪਾਂ ਰਸੋਈ 'ਚ ਬਣਾ ਲੈਂਦੇ ਹਾਂ ਰੋਟੀ, ਬੱਲਬ ਲੱਗਿਆ ਹੁੰਦਾ ਤੇ ਬੱਲਬ ਤਾਂ ਇੱਥੇ ਵੀ ਹੈਗਾ ਲੱਗਿਆ ਹੋਇਆ ਬਟ ਮਗਰ ਵਿਹੜੇ, ਪਰ ਫਿਰ ਵੀ ਚਲੋ ਹੋ ਜਾਂਦਾ ਵਾ ਹਨੇਰਾ ਜਿੱਦਾਂ। ਤੇ ਚਲੋ ਜੀ, ਇੱਥੇ ਹਸਬੈਂਡ ਆ ਗਏ ਸੀ, ਚਾਹ ਵਗੈਰਾ ਪੀ ਰਹੇ ਸੀ ਬੈਠੇ ਉਹ ਵੀ ਚੁੱਲ੍ਹੇ ਮੂਹਰੇ। ਤੇ ਸਰਦੀਆਂ 'ਚ ਇਹੀ ਫਾਇਦਾ ਹੁੰਦਾ ਚੁੱਲ੍ਹੇ 'ਤੇ, ਨਾਲੇ ਰੋਟੀ ਸਬਜ਼ੀ ਬਣ ਜਾਂਦਾ ਤੇ ਨਾਲੇ ਬੰਦਾ ਸੇਕ ਲੈਂਦਾ ਬੈਠਾ ਬੈਠਾ। ਤੇ ਹਸਬੈਂਡ ਕਹਿੰਦੇ ਚਲੋ ਲਿਓ ਮੈਨੂੰ ਦਿਓ ਵੀ ਮੈਂ ਬਣਾਉਣਾ ਵਾ ਵੀਡੀਓ ਤੁਹਾਡੀ। ਤੇ ਉਹ ਲੱਗੇ ਸੀ ਵੀਡੀਓ ਬਣਾਉਣ, ਮੰਮੀ ਅੱਗ ਮਚਾਈ ਜਾਂਦੇ ਸੀ ਚੁੱਲ੍ਹੇ ਦੇ ਵਿੱਚ। ਤੇ ਫਿਰ ਮੈਂ ਕਿਹਾ ਚਲੋ ਮੈਂ ਰੋਟੀ ਪਾਈ ਜਾਂਦੀ ਹਾਂ ਤਵੇ 'ਤੇ, ਤੇ ਨਾਲ ਇੱਥੇ ਪੈਰੀ ਹੈ ਜਿਹੜੀ ਠੁਮਕ ਠੁਮਕ ਕਰਦੀ ਫਿਰ ਰਹੀ ਸੀ। ਤੇ ਇਹ ਨਾਲ ਹੀ ਬਸ ਰਹਿੰਦੀ ਹੈ ਬੱਚਿਆਂ ਵਾਂਗੂ ਮੇਰੇ। ਤੇ ਹੁਣ ਹਸਬੈਂਡ ਆ ਗਏ ਸੀ, ਉਹਦੇ ਪਿੱਛੇ ਹੁਣ ਬਸ ਉਹਨੇ ਰਹਿਣਾ ਵਾ ਜਦੋਂ ਇਹ ਆ ਜਾਂਦੇ ਆ। ਤੇ ਇਹ ਬੈਠੀ ਸੀ ਚੁੱਲ੍ਹੇ ਕੋਲ ਹੀ ਉਹ ਨਾਲ ਹੀ ਉਹ, ਤੇ ਨਾਲ ਦੀ ਨਾਲ ਰੋਟੀ ਜਿਹੜੀ ਖਾਣ ਲੱਗੇ ਹੋਏ ਸੀ ਡੈਡੀ। ਤੇ ਮੱਕੀ ਦੀ ਰੋਟੀ ਸਾਗ ਦੇ ਨਾਲ ਬਹੁਤ ਟੇਸਟੀ ਲੱਗਦੀ ਹੈ ਜੀ। ਕਦੇ ਕਦੇ ਅਸੀਂ ਚਲੋ ਕਣਕ ਦੀ ਵੀ ਲਾ ਲੈਂਦੇ ਹੁੰਦੇ ਹਾਂ ਤੇ ਉਹ ਵੀ ਵਧੀਆ ਲੱਗਦੀ ਆ, ਖਾਧੀ ਜਾਂਦੀ ਆ। ਤੇ ਮੱਕੀ ਦੀ ਚਲੋ ਉਹ ਵੀ ਬਹੁਤ ਵਧੀਆ ਲੱਗਦੀ ਹੈ ਜੀ ਸਾਗ ਦੇ ਨਾਲ। ਤੇ ਖਾਸ ਕਰ ਜਦੋਂ ਚੁੱਲ੍ਹੇ 'ਤੇ ਸਾਗ ਅਤੇ ਰੋਟੀ ਬਣਿਆ ਹੁੰਦਾ ਹੈ। ਬਸ ਹੁਣ ਆਪਾਂ ਸਰਦੀਆਂ ਸਰਦੀਆਂ ਚੁੱਲ੍ਹੇ 'ਤੇ ਹੀ ਬਣਾਇਆ ਕਰਨੀ ਆ ਰੋਟੀ ਅਤੇ ਸਾਗ, ਤੇ ਬਾਕੀ ਸਬਜ਼ੀ ਵਗੈਰਾ ਵੀ ਚੁੱਲ੍ਹੇ 'ਤੇ ਹੀ ਬਣਾਇਆ ਕਰਨੀ ਆ। ਲਓ ਜੀ, ਦੇਖੋ ਤੁਸੀਂ ਬੈਠੀ ਆ ਇੱਥੇ, ਮੈਂ ਗੱਲਾਂ ਕਰਦੀ ਹਾਂ ਇਹਦੇ ਨਾਲ, ਗੱਲਾਂ ਬਹੁਤ ਸੋਹਣੀਆਂ ਏ, ਬੈਠੀ ਸੁਣਦੀ ਆ। ਫਿਰ ਮੇਰੇ ਕੋਲ ਆਉਂਦੀ ਸੀ, ਮੈਂ ਕਿਹਾ ਵੀ ਵਾਲ ਵਗੈਰਾ ਨਾ ਪਾ ਦੇਵੇ ਆਟੇ 'ਚ, ਤੇ ਮੈਂ ਕਿਹਾ ਚੱਲ ਵੀ ਉੱਧਰ ਚੱਲ। ਤੇ ਸਾਰੇ ਭੈਣ ਭਰਾਵਾਂ ਦਾ ਜੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਹੈ ਜੀ।
ਇਸੇ ਤਰ੍ਹਾਂ ਆਪਾਂ ਨੂੰ ਸਪੋਰਟ ਕਰਦੇ ਰਹੋ ਜੀ। ਕੱਲ੍ਹ ਵਾਲੀ ਵੀਡੀਓ ਦੇ ਨਾਲ ਫਿਰ ਇਹ ਐਡਿਟ ਕਰਨੀ ਰਹਿ ਗਈ ਸੀ ਤੇ ਕਿਉਂਕਿ ਜ਼ਿਆਦਾ ਲੰਬਾ ਹੋ ਗਿਆ ਸੀ ਬਲੌਗ ਫਿਰ, ਤੇ ਮੈਂ ਕਿਹਾ ਚਲੋ ਵੀ ਨੈਕਸਟ ਡੇ ਕਰ ਦਾਂਗੇ ਤੁਹਾਡੇ ਨਾਲ ਸ਼ੇਅਰ, ਤੇ ਇਸ ਕਰਕੇ ਆਪਾਂ ਅੱਜ ਜਿਹੜਾ ਬਲੌਗ ਆ ਤੁਹਾਡੇ ਨਾਲ ਅੱਧਾ ਸ਼ੇਅਰ ਕੀਤਾ ਹੈ। ਕੋਸ਼ਿਸ਼ ਇਹੀ ਹੁੰਦੀ ਹੈ ਜੀ ਵੀ ਬਸ ਦਸ ਬਾਰਾਂ ਕੁ ਮਿੰਟ ਦਾ ਬਲੌਗ ਹੋਵੇ, ਕਿਉਂਕਿ ਜ਼ਿਆਦਾ ਲੰਬਾ ਬਲੌਗ ਫਿਰ ਦੇਖਣ ਨੂੰ ਵੀ ਟਾਈਮ ਲੱਗਦਾ ਹੈ ਤੇ ਫਿਰ ਟਾਈਮ ਅੱਜ ਕੱਲ੍ਹ ਹੁਣ ਕਿਸੇ ਕੋਲ ਹੈ ਨਹੀਂ ਇੰਨਾ। ਤੇ ਪਰ ਫਿਰ ਵੀ ਜੋ ਭੈਣ ਭਰਾ YouTube 'ਤੇ ਕੰਮ ਕਰਦੇ ਆ, ਇੱਕ ਦੂਸਰੇ ਨੂੰ ਸਪੋਰਟ ਕਰ ਰਹੇ ਆ, ਤੇ ਇਸ ਲਈ ਚਲੋ ਆਪਾਂ ਦਸ ਗਿਆਰਾਂ ਕੁ ਮਿੰਟ ਦਾ ਜਿਹੜਾ ਬਲੌਗ ਆ ਉਹੀ ਲੈ ਕੇ ਆਇਆ ਕਰਾਂਗੇ। ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਕੌਣ ਕੌਣ ਆਪਣੇ ਘਰ ਦੇ ਵਿੱਚ ਸਾਗ ਨੂੰ ਪਹਿਲੇ ਦਿਨ ਤੜਕਾ ਲਗਾ ਕੇ ਖਾਂਦਾ ਤੇ ਕੌਣ ਬਿਨਾਂ ਤੜਕੇ ਤੋਂ ਖਾਂਦਾ ਏ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ। ਸਤਿ ਸ੍ਰੀ ਅਕਾਲ।